ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਚੱਲਦੇ ਚੁੱਲ੍ਹਾ ਟੈਕਸ ਤੇ ਕੀਤੀ ਗਈ ਅਫਸਰਾਂ ਵੱਲੋਂ ਮੋਟੀ ਕਮਾਈ ਦੇ ਦੋਸ਼ ਲਾਉਂਦਿਆਂ ਬਿਕਰਮ ਸਿੰਘ ਮਜੀਠੀਆ ਨੇ ਕੁਝ ਵੱਡੇ ਫੈਕਟ ਸਾਹਮਣੇ ਲਿਆਂਦੇ ਨੇ। ਆਓ ਜਾਣਦੇ ਹਾਂ ਕਿ ਬਿਕਰਮ ਮਜੀਠੀਆ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਚੁੱਲ੍ਹਾ ਟੈਕਸ ਦੇ ਉੱਤੇ ਕਿੰਨਾ ਕਿੰਨਾ ਤੇ ਗੰਭੀਰ ਆਰੋਪ ਲਗਾਏ ਨੇ।
ਕਈ ਰਾਤ ਦੇ ਹਨੇਰੇ 'ਚ ਟੋਪੀਆਂ ਪਾ ਕੇ ਜਦੋਂ ਪੰਜਾਬ ਦੇ ਸਭ ਤੋਂ ਵੱਡੇ ਸ਼ਰਾਬੀ ਕਬਾਬੀ ਮੁੱਖ ਮੰਤਰੀ ਨੂੰ ਲੁਕ ਛਿਪ ਕੇ ਮਿਲਿਆ ਹੋਣ, ਉਹਨਾਂ ਨੇ ਕਾਹਦਾ ਮੁੱਦਾ ਚੁੱਕਣਾ ਫਿਰ? ਜਿਨ੍ਹਾਂ ਦੀਆਂ ਬਾਡੀਆਂ ਨੂੰ ਹੀ ਖਤਰਾ ਪਿਆ ਰਹਿੰਦਾ ਰੋਜ਼ ਕਿ ਅੱਜ ਨਾ ਉਹਨਾਂ ਦੀ ਬਾਡੀ ਖੁੱਲ ਜੇ ਤੇ ਕੱਲ ਨਾ ਖੁੱਲ ਜੇ। ਤੁਹਾਨੂੰ ਅੱਜ ਕਹਿਣਾ ਸੱਤਰ ਅੱਸੀ ਐਮਐਲਏ ਦੇ ਪਰਚਾ ਹੋ ਜਾਊਗਾ, ਕਰੋੜਾਂ ਰੁਪਿਆਂ ਦੀ ਧਾਂਦਲੀ ਹੋਈ ਹੈ। ਤੇ ਵੀਹ ਤੀਹ ਲੱਖ ਵੀਹ ਵੀਹ ਲੱਖ ਲੈ ਕੇ ਇੱਕ ਤਰਫਾ ਸਰਪੰਚ ਬਣਾ ਤੇ ਗਏ, ਪੰਜਾਹ ਪੰਜਾਹ ਲੱਖ ਤੱਕ ਰੇਟ ਗਿਆ। ਔਰ ਕਈ ਉਹਦੇ ਚ ਵੀਡੀਓ ਫਸਣੇ, ਅਫਸਰ ਫਸਣੇ ਆ ਤੇ ਕਈ ਇੱਕ ਇੱਕ ਐਨਓਸੀ, ਚੁੱਲ੍ਹਾ ਟੈਕਸ ਦੀ ਐਨਓਸੀ ਦਾ ਰੇਟ ਕਿੰਨਾ ਰਿਹਾ ਤੁਹਾਨੂੰ ਪਤਾ ਹੈ? ਕਿ ਪੰਜਾਹ ਪੰਜਾਹ ਹਜ਼ਾਰ ਰੁਪਏ ਤੇ ਚੁੱਲ੍ਹਾ ਟੈਕਸ ਦੀ ਐਨਓਸੀ ਗਈ ਆ। ਮੈਂ ਐਡਾ ਹੈਰਾਨ ਸੀ, ਮੇਰੇ ਦੋ ਤਿੰਨ ਬੰਦੇ ਪੈਸੇ ਦੇ ਕੇ ਆਏ, ਮੈਂ ਕਿਹਾ ਕੀ ਆ? ਉਹ ਕਹਿੰਦੇ ਭਾਜੀ ਫਿਰ ਪੰਜਾਹ ਹਜ਼ਾਰ ਤੇ ਮੁੱਕ ਗਿਆ। ਇੱਕ ਮੈਨੂੰ ਕਹਿੰਦਾ ਮੈਂ ਲੱਖ ਦਿੱਤਾ, ਉਹ ਖੁਸ਼ੀ ਇੰਨਾ ਕਿ ਲੱਖ ਰੁਪਈਆ ਦੇ ਕੇ ਐਨਓਸੀ ਮਿਲ ਗਈ। ਫਿਰ ਮੈਂ ਬਦਲਾਅ ਵੀ ਆ। ਸਾਡੇ ਵੇਲੇ ਤਾਂ ਕਿਸੇ ਨੂੰ ਚਵਾਨੀ ਦੇਣੀ ਪਏ ਤਾਂ ਸਾਡੇ ਦਿਵਾਲੇ ਹੁੰਦਾ ਸੀ ਕਿ ਤੇਰੇ ਹੁੰਦੇ ਸਾਨੂੰ ਪੈਸੇ ਦੇਣੇ ਪੈ ਗਏ ਤੇ ਕੰਮ ਉਤਰਾ ਹੋ ਜਾਂਦਾ। ਹੁਣ ਤਾਂ ਉਹ ਇਸੇ ਤੇ ਖੁਸ਼ ਆਇਆ ਤੇ ਮੈਂ ਤਾਂ ਉਹਦੀ ਫੋਟੋ ਲਾ ਲਈ, ਮੈਂ ਕਿਹਾ ਚੇਤੇ ਤਾਂ ਕਰਾਉਂਗਾ ਕਿ ਐਡਾ ਖੁਸ਼ ਹੋ ਕੇ ਨਾਲੇ ਲੱਖ ਰੁਪਈਆ ਦਿੱਤਾ, ਨਾਲੇ ਚੁੱਲ੍ਹਾ ਟੈਕਸ ਦੀ ਪਰਚੀ ਲੈ ਕੇ ਆਇਆ।